ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮੇਸ਼ਾ ਖੁਸ਼ ਰਹਿੰਦੀ। ਤੁਸੀਂ ਪੁੱਛੋਗੇ ਕਿ ਕਿਉਂ? ਕਿਉਂਕਿ ਮੈਂ ਕਿਸੇ 'ਤੇ ਨਿਰਭਰ ਨਹੀਂ, ਮੈਂ ਕਿਸੇ 'ਤੇ ਉਮੀਦ ਨਹੀਂ ਰੱਖਦੀ, ਕਿਉਂਕਿ ਉਮੀਦਾਂ ਜਿਹੜੀਆਂ ਉਹ ਬਹੁਤ ਦਰਦ ਦਿੰਦੀਆਂ, ਬਹੁਤ ਦੁੱਖ ਦਿੰਦੀਆਂ। ਇਸ ਲਈ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਦੂਸਰਿਆਂ ਨਾਲ ਪਿਆਰ ਰੱਖੋ, ਆਪਸੀ ਪਿਆਰ ਰੱਖੋ। ਕਿਸੇ ਲਈ ਨਹੀਂ, ਆਪਦੇ ਲਈ ਜੀਓ। ਲਿਖਣ ਤੋਂ ਪਹਿਲਾਂ ਸੋਚੋ, ਬੋਲਣ ਤੋਂ ਪਹਿਲਾਂ ਸੁਣੋ, ਗਲਤੀ ਹੋਣ ਤੋਂ ਪਹਿਲਾਂ ਮਹਿਸੂਸ ਕਰੋ, ਪ੍ਰਾਰਥਨਾ ਤੋਂ ਪਹਿਲਾਂ ਮਾਫ ਕਰੋ ਅਤੇ ਕੂਚ ਕਰਨ ਤੋਂ ਪਹਿਲਾਂ ਉੱਦਮ ਕਰੋ, ਮਰਨ ਤੋਂ ਪਹਿਲਾਂ ਜੀਓ। ਇਹ ਇੰਨੀਆਂ ਗੱਲਾਂ ਯਾਦ ਰੱਖੋ, ਤੁਸੀਂ ਕਦੇ ਵੀ ਕਿਸੇ ਵੀ ਤਰ੍ਹਾਂ ਕਿਸੇ 'ਤੇ ਨਿਰਭਰ ਨਹੀਂ ਰਹੋਗੇ, ਨਾ ਹੀ ਕਿਸੇ 'ਤੇ ਤੁਸੀਂ ਉਮੀਦਾਂ ਰੱਖੋਗੇ, ਅਤੇ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਹੋਏ ਤੁਹਾਨੂੰ ਚੜ੍ਹਦੀਆਂ ਕਲਾ 'ਚ ਅਤੇ ਬੁਲੰਦੀਆਂ ਦੇ ਰਾਹਾਂ 'ਤੇ ਪਹੁੰਚਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।